ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਤੁਹਾਡੇ ਵਾਸਤੇ ਦੋ ਨੀਲੀ ਰਾਵੀ ਦੇ ਤੋਹਫੇ ਲੈ ਕੇ ਆਂਦੇ ਆ ਜੀ। ਕਈ ਵੀਰਾਂ ਦੇ ਫੋਨ ਕਾਲ ਆ ਜਾਂਦੇ ਆ ਬਈ ਚੰਗੀਆਂ ਕੱਟੀਆਂ ਹੋਣ ਸ਼ੌਕੀਨ, ਤਾਂ ਤੋਹਫਾ ਹੀ ਆ ਵੀਰੇ। ਸਿੰਗੀ ਸੁੰਗੀ ਕਰ ਲਓ ਚੈੱਕ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਸੇਵਕ ਸਿੰਘ, ਪਿੰਡ ਮਾੜੀ ਮੁਸਤਫਾ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਇਕਿਆਸੀ ਅਠਾਰਾਂ ਛੇ ਅਠਾਰਾਂ।
ਠੀਕ ਹੈ ਵੀਰੇ, ਦੋ ਨਗ ਹੈ ਜੀ।
ਦੋ ਨਗ ਆ ਜੀ ਵੀਰੇ।
ਇਧਰੋਂ ਕੱਟੀ ਤੋਂ ਸ਼ੁਰੂ ਕਰਦੇ ਵੀਰੇ, ਕਿੰਨੀ ਉਮਰ ਹੋਊ ਇਹਦੀ ਕਰਮਾਂ ਵਾਲੀ?
ਇਹਦੀ ਵੀਰੇ ਅਠਾਰਾਂ ਕੁ ਮਹੀਨੇ ਉਮਰ ਹੈ ਜੀ।
ਖੀਰਾ ਬੱਚਾ ਹੀ ਆ, ਗਰੰਟਡ ਆ ਹਨਾ, ਬਰੀਡ ਬਹੁਤ ਆ ਪਰ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਏ ਆ।
ਜਮਾ ਖੀਰਾ ਬੱਚਾ ਜੀ, ਪੂਰਾ ਗਰਾਂਟਰ। ਬਸ ਕੱਲੀ ਸੇਵਾ ਵਾਲੇ, ਘੱਟ ਸੇਵਾ ਵਾਲੇ ਘਰੋਂ ਆਈ ਆ ਤੇ ਜੇ ਹੂੰ ਹੂੰ ਕਿਉਂਕਿ ਆ ਵੇਖੋ ਨਿਸ਼ਾਨੀਆਂ, ਟੋਟਲ ਨਿਸ਼ਾਨੀਆਂ ਲਓ ਸੂ ਤੇ ਆ, ਜਮਾ ਫੋਟਸ਼ਾਂ ਕੋਈ ਨਹੀਂ ਗੀ।
ਹੂੰ, ਜੇ ਕਿਤੇ ਹੁੰਦੀ ਸੇਵਾ ਵਾਲੇ ਘਰੇ ਮੱਲ ਬਣ ਜਾਣਾ ਸੀ, ਹਜੇ ਵੀ ਬਣ ਜੂ ਬਈ। ਇਹ ਬਾਹਰ ਨੂੰ ਲੈ ਚੱਲੀ ਇਹਨੂੰ, ਕਰੈਕਟਰ ਬਹੁਤ ਆ। ਹੂੰ, ਫੋਟ ਛਾਂਗ ਤਾਂ ਹੈ ਨਹੀਂ ਕੋਈ, ਬਾਹਰ ਜਾ ਕੇ ਦਿਖਾਉਂਦੇ ਆ, ਕੋਈ ਗੱਲ ਨਹੀਂ, ਬਾਹਰ ਨੂੰ ਲੈ ਚੱਲਿਓ। ਸਿੰਗ ਐਂਡ ਰੈਂਗ ਵਾਲਾ ਤਿਆਰ ਕਰਦੀ ਹੁੰਦੀ ਹੈ, ਨਾਲੇ ਕੋਈ ਹਨਾ ਬਣਾਇਆ ਤਾਂ ਨਹੀਂ ਬਈ, ਨੈਚੁਰਲ ਹੀ ਹੈ ਨਾ।
ਨਾ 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 ਨਾ, ਨੈਚੁਰਲ ਨੈਚੁਰਲ ਬਾਈ।
ਹੂੰ, ਕੁਆਲਿਟੀ ਬਹੁਤ ਆ ਬਈ। ਬਾਕੀ ਜਿਹੜੇ ਬੰਦੇ ਨਾ ਬਰੀਡ ਦਾ ਕੰਮ ਕਰਦੇ ਹੋਣਗੇ ਵੀਰ, ਤੇ ਉਹਨਾਂ ਨੂੰ ਪਰਖ ਜ਼ਿਆਦਾ ਹੋਊ, ਪਰ ਜਿੰਨੀ ਕੁ ਆਪਾਂ ਨੂੰ ਸਮਝ ਆ ਉਹ ਹਿਸਾਬ ਨਾਲ ਵੀਰੇ ਕਰੈਕਟਰ ਬਹੁਤ ਜ਼ਿਆਦਾ ਕੱਟੀ 'ਚ, ਕਿਉਂਕਿ ਨੈਚੁਰਲ ਸਿੰਗ ਮੁੜੀ ਜਾਂਦਾ, ਪਿੱਠ ਪੂਰਾ ਸੋਹਣਾ ਵੀਰੇ ਇਹਦਾ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਬਾਕੀ ਪਿਓਰ ਨੀਲੀ ਰਾਵੀ ਚ ਹੀ ਕਹਿ ਸਕਦੇ ਆ। ਤੇ ਮਾਂ ਦਾ ਦੁੱਧ ਬਈ ਇਹਦਾ ਕਿੰਨਾ ਕੁ ਸੀ?
ਮਾਂ ਦਾ ਦੁੱਧ ਤਾਂ ਚੌਦਾਂ ਕਿਲੋ ਦੱਸਿਆ ਉਹਨਾਂ ਨੇ ਯਾਰ।
ਠੀਕ ਆ।
ਹੂੰ
ਬਾਕੀ ਬਈ ਹੁਣ ਇਹਦੀ ਸੇਵਾ ਦੇ ਸਿਰ ਤੇ ਆ, ਬੱਚੇ ਦੇ ਸੀਮਨ ਚੰਗਾ ਲੱਗਿਆ ਹੁੰਦਾ ਤਾਂ ਵੀਰੇ ਦੁੱਧ ਚੰਗਾ ਹੀ ਕੱਢਦੀਆਂ ਹੁੰਦੀਆਂ ਕਰਮ ਵਾਲੀਆਂ। ਬਾਕੀ ਪਿੱਠ ਪੂੜੇ ਦੀ ਚੜਾਈ ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਚੰਗਾ ਬੱਚਾ, ਬਸ ਕੱਲੀ ਸੇਵਾ ਥੋੜੀ ਜਿਹੀ ਘਟੀ ਵੀ ਸੀਗੀ ਤਾਂ ਕਰਕੇ ਆ। ਤੇ ਪਰ ਹੁਣ ਜੇ ਸੇਵਾ ਵਾਲੇ ਘਰੇ ਜਾ ਵੜੇ ਤਾਂ ਕਰਮ ਵਾਲੀ ਗੱਲਾਂ ਕਰਾ ਜੂਗੀ। ਤੇ ਉਹ ਉਸ ਹਿਸਾਬ ਨਾਲ ਫਿਰ ਹਨਾ ਬਾਈ ਭਾਅ ਵੀ ਇਹਨੂੰ ਜਾਇਜ਼ ਹੀ ਹੋ ਜਾਣਾ, ਜਾਇਜ਼ ਰੇਟ ਇਹਦਾ ਜੀ।
ਹਾਂ, ਜੈ ਜੀ ਭਾਜੀ ਵੀਰੇ ਯਾਰ।
ਲਓ ਝੋਲੀ ਵੀ ਇੱਕ ਵਾਰੀ ਚੈੱਕ ਕਰ ਲਓ ਦੁਬਾਰਾ।
ਲਓ ਥਣ ਥੁਣ ਜਿਵੇਂ ਮਰਜੀ, ਠੰਡੀ ਸੀਲ ਪੂਰੀ ਐ।
ਲਓ ਜੀ। ਹੂੰ, ਤੇ ਪਿਆ ਨਾ ਕੱਲਾ ਕੱਲਾ ਥਣ ਹਨਾ ਬਾਈ।
ਹੂੰ ਲਓ
ਤੇ ਜਾਇਜ਼ ਡਿਮਾਂਡ ਇਹਦੀ ਹੋ ਜੂ ਮਾਣ ਤਾਣ ਜੀ।
ਫਿਰ ਪੈਂਤੀ ਹਜ਼ਾਰ ਰੁਪਈਆ ਮਾਨ ਤਾਨ ਕਰ ਦਿਆਂਗੇ।
ਠੀਕ ਆ, ਪੈਂਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜੂਗਾ, ਕੋਈ ਇਹ ਫਿਕਸ ਨਹੀਂ ਹੁੰਦਾ, ਇਹ ਸਿਰਫ ਡਿਮਾਂਡਿੰਗ ਪ੍ਰਾਈਸ ਆ ਵੀਰੇ। ਤੇ ਦੋ ਨੰਬਰ ਵੀਰੇ,
ਬਾਕੀ ਬਾਈ ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਇਹ।
ਹੂੰ, ਉਹਦੇ ਵਾਸਤੇ ਚੰਗੀ ਚੀਜ਼ ਆ। ਆਹ ਤਾਂ ਬੱਚਾ ਛੋਟਾ ਹੀ ਆ ਹਨਾ ਬਾਈ, ਸਾਲ ਕੁ ਦਾ ਹੀ ਆ।
ਇਹ ਤਾਂ ਬੱਚਾ ਸਾਲ ਕੁ ਦਾ ਹੀ।
ਹੂੰ, ਸਿੰਗ ਵੈਸੇ ਗਲਾਈ ਕਰਨ ਲੱਗ ਗਿਆ, ਇਹ ਹੈ ਬੱਚਾ ਛੋਟਾ ਹੀ ਆ, ਇਹ ਵੀ ਨੀਲੀ ਰਾਵੀ ਚ ਹੀ ਪੈਂਦਾ ਹਨਾ।
ਇਹ ਬ ਇਹ ਬੱਗੀ ਮੁੱਛ ਚ ਆ, ਇਹ ਵੀ ਆਪਦੀ ਪੂਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਅੱਖਾਂ 'ਚ ਆ।
ਹੂੰ, ਇਹ ਹੋਰ ਚੀਜ਼ ਆ।
ਹਾਂ, ਇਹ ਬੱਗੀ ਮੁੱਛ ਚ ਆ ਜੀ।
ਹੂੰ, ਬੱਗੀ ਮੁੱਛ ਚ ਆ ਗਈ।
ਧੁੰਨ ਤੇ ਨਿਸ਼ਾਨ ਆ, ਸੂ ਤੇ ਨਿਸ਼ਾਨ ਆ, ਚਾਰੇ ਪੈਰਾਂ ਤੇ।
ਹੂੰ, ਬਾਕੀ ਜ਼ਰੂਰੀ ਨਹੀਂ ਹੁੰਦਾ ਬਾਈ ਚਾਰੇ ਪੈਰ ਜਾਂ ਚਿੱਟੇ ਚਾਹੀਦੇ ਆ, ਵਿੱਚ ਨੀਲੀ ਰਾਵੀ ਦੇ ਤਿੰਨ ਪੈਰ ਵੀ ਚਿੱਟੇ ਆਏ ਆ ਹਨਾ ਬਾਈ।
ਹਾਂਜੀ ਹਾਂਜੀ,
ਬਾਕੀ ਕੁਆਲਿਟੀ ਇਹਦੀ ਵੀ ਚੰਗੀ ਆ, ਇਹ ਬੱਚਾ ਛੋਟਾ ਹੀ ਆ, ਲਗਭਗ ਸਾਲ ਕੁ ਦੇ ਅੰਦਰ ਦਾ ਹੀ ਆ ਕਿ ਹੈ।
ਸਾਲ ਕੁ ਦਾ ਹੀ ਆ ਵੀਰੇ।
ਹੂੰ, ਠੀਕ ਆ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਇਹਦੀ ਮਾਂ ਦਾ ਨਹੀਂ ਪਤਾ ਵੀਰੇ।
ਠੀਕ ਆ, ਬਾਕੀ ਆਪਣੇ ਖਰੀਦੇ ਹੁੰਦੇ ਆ ਨਾਗ ਹਨਾ।
ਹੂੰ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਜਾਇਜ਼ ਜਮਾ ਜਿਹੜੇ ਲੈਣਾ ਹੀ ਆ।
ਇਹਦੇ ਪੱਚੀ ਹਜ਼ਾਰ ਰੁਪਏ ਵੀਰੇ, ਬਾਕੀ ਕਰ ਜੋੜੇ 'ਚ ਉਦੋਂ ਵੱਧ ਮਾਨਤਾਨ ਕਰ ਲਾਂਗੇ।
ਜੋੜਾ ਲੈ ਜੇ ਬਾਈ ਕੋਈ। ਠੀਕ ਆ, ਇਹਦੀ ਡਿਮਾਂਡ ਹੈਗੀ ਬਾਈ ਕਹਿੰਦਾ ਪੱਚੀ ਹਜ਼ਾਰ ਰੁਪਿਆ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਖੁੱਲਾ ਹੀ ਹੋ ਜੂਗਾ।
ਬਾਕੀ ਨਿਸ਼ਾਨੀਆਂ ਵੱਲੋਂ ਕੋਈ ਵੀ ਵੀਰ ਬਰੀਡਰ ਆ ਕੇ ਗੱਲ ਕਰ ਲੇ, ਪ੍ਰੋਪਰ ਨਿਸ਼ਾਨੀਆਂ ਦੋਨਾਂ ਦੀ।
ਹੂੰ ਪ੍ਰੋਪਰ ਨਿਸ਼ਾਨੀਆਂ ਹੈਗੀ ਆ।
ਹਾਂ, ਥੋੜਾ ਬਸ ਲਿੱਸੀਆਂ ਜ਼ਰੂਰ ਆ।
ਠੀਕ ਆ ਜੀ। ਹੂੰ ਉਹ ਤਾਂ ਚਲੋ ਬਈ ਸੇਵਾ ਦੇ ਸਿਰ ਤੇ ਆ, ਕਈ ਵਾਰ ਘੱਟ ਸੇਵਾ ਵਾਲੇ ਘਰੋਂ ਆ ਜਾਂਦਾ ਪਸ਼ੂ, ਤੇ ਬਾਕੀ ਨਿਸ਼ਾਨੀਆਂ ਚੰਗੀਆਂ।
ਹਾਂਜੀ। ਹੂੰ।
ਜੋੜਾ ਲੈ ਜੂਗਾ ਤਾਂ ਬਾਈ ਕਹਿੰਦਾ ਮਾਣ ਤਾਣ ਆਪਾਂ ਜ਼ਿਆਦਾ ਕਰ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।